ਇੱਥੇ ਵੇਖਿਓ ਤੁਹਾਡੇ ਕਿਰਦਾਰ ਦੀ ਗੱਲ ਉਹਨੇ ਪਤਾ ਕੀ ਆਖਿਆ ਉਹ ਕਹਿੰਦਾ ਤਿੰਨ ਚੀਜ਼ਾਂ ਬਹੁਤ ਘੱਟ ਸੌਂਦੀਆਂ ਕਹਿੰਦਾ ਚਾਚਾ ਕਿਹੜੀ ਕਿਹੜੀ ਕਹਿੰਦਾ ਇੱਕ ਬੱਬਰ ਸ਼ੇਰ ਇੱਕ ਬਾਜ ਇੱਕ ਗੁਰੂ ਕਲਗੀ ਧਰਮ ਰਾਜ ਦਾ ਸਿੱਖ ਕਹਿੰਦਾ ਇਹ ਜੇ ਧਰਮ ਤੇ ਇਹਦੇ ਦੇਸ਼ ਤੇ ਵਿਪਤਾ ਪਵੇ ਇਹ ਖਾਣਾ ਪੀਣਾ ਤੇ ਸੌਣਾ ਭੁੱਲ ਜਾਂਦਾ ਜਦੋਂ ਤੱਕ ਜਾਂ ਦੇਸ਼ ਦੀ ਖਾਤਰ ਮਰ ਨਾ ਜਾਵੇ ਜਾਂ ਦੇਸ਼ ਨੂੰ ਆਜ਼ਾਦ ਨਾ ਕਰਵਾ ਲਵੇ ਉਦੋਂ ਤੱਕ ਇਹ ਚੈਨ ਨਾ ਨਹੀਂ ਬੈਂਦਾ ਇਹ ਤੇ ਇੱਕ ਮਾਨ ਨਹੀਂ ਅੰਦਰ 1200 ਬੈਠਾ ਕਿਉਂ ਜੁੱਤਿਆਂ ਦੇ ਬਹਾਨੇ ਡਿਆ ਬਣਾਉਣਾ ਉਹਨੇ ਆਖਿਆ ਚਾਚਾ ਜੀ ਇਹ ਲੋਕ ਵਾਕਿਆ ਤਰ੍ਹਾਂ ਦੇ ਆ ਇਹ ਪਹਿਲੀ ਵਾਰੀ ਮੁੰਡੇ ਆਏ ਸੀ ਪਹਿਲੀ ਵਾਰ ਸੇ ਸ਼ਮੀ ਖਾਨ ਨੇ ਆਖਿਆ ਸਵੇਰ ਦੇ ਲੜਦੇ ਵੇਖ ਹੀ ਲੈ ਅਜੇ ਤੁਹਾਡੀ ਵੀ ਕਿਸਮਤ ਚੰਗੀ ਤੇ ਮੇਰੀ ਵੀ ਕਿਸਮਤ ਚੰਗੀ ਪੀ ਇਹਨਾਂ ਚ ਹਰੀ ਸਿੰਘ ਨਲੂਆ ਇਹ ਨਿੰਗਾ ਉਹ ਪਿਸ਼ਾਵਰ ਦੇ ਕਿਲੇ ਚ ਬਿਮਾਰ ਪਿਆ ਸੀਗਾ ਚਾਚੇ ਆ ਭਤੀਜੇ ਨੇ ਆਖਿਆ ਚਾਚਾ ਜੀ ਉਹ ਕੌਣ ਹੈ ਤੇ ਸ਼ਮੀ ਖਾਨ ਨੇ ਆਖਿਆ ਅੱਲਾ ਦੇ ਗਾੜੀ ਦੁਆ ਕਰ ਉਹ ਕਿਤੇ ਮੈਦਾਨੇ ਜੰਗ ਵਿੱਚ ਆ ਨਾ ਜਾਵੇ ਜਦੋਂ ਮੈਦਾਨੇ ਜੰਗ ਵਿੱਚ ਆਉਂਦਾ ਦੁਨੀਆਂ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਸਰਦਾਰ ਹਰੀ ਸਿੰਘ ਮੈਦਾਨੇ ਜੰਗ ਚ ਆਇਆ ਸਰਦਾਰ ਹਰੀ ਸਿੰਘ ਹੁਣ ਸਨਮਾਨ ਜੋ ਖਾਲਸਾ ਜੀ 29 April ਦੀ ਰਾਤ ਬਤੀਤ ਹੋ ਰਹੀ ਆ ਇਦਾਂ ਜਦੋਂ ਰਾਤ ਬਤੀਤ ਹੋ ਰਹੀ ਤੇ ਸਰਦਾਰ ਮਹਾ ਸਿੰਘ ਦੇ ਸਾਹਮਣੇ ਦੋ ਕੰਮ ਆ ਪੈਣੋ ਜੇ ਗੁਰੂ ਘਰ ਚ ਕੀਰਤਨ ਹੁੰਦਾ ਤੇ ਤਾਂ ਤੁਹਾਡੀ ਦੇਣ ਆ ਜਿਹੜਾ ਤੰਤੀ ਸਾਜ਼ ਵਜਿਆ ਨਾ ਪਹਿਲਾ ਗੁਰੂ ਨਾਨਕ ਦੇ ਚਰਨਾ ਚ ਉਹ ਵੀ ਬੇਬੇ ਨਾਨਕ ਨੇ ਲੈ ਕੇ ਦਿੱਤਾ ਤੇ ਜਦੋਂ ਕਹਤੇ ਮੈਦਾਨੇ ਜੰਗ ਵਿੱਚ ਲੋੜ ਪਈ ਉਦੋਂ ਪੈਣਾ ਮਤਾਵਾ ਨੇ ਸਿੰਘਾਂ ਦਾ ਬੜਾ ਸਾਥ ਦਿੱਤਾ ਬਹੁਤ ਸਰਦਾਰ ਮਹਾ ਸਿੰਘ ਨੇ ਆਖਿਆ ਖਾਲਸਾ ਜੀ ਦੋ ਕੰਮ ਕਰਨੇ ਰਾਤ ਰਾਤ ਸਿੰਘਾਂ ਨੇ ਆਖਿਆ ਹੁਕਮ ਕਰੋ ਮਹਾ ਸਿੰਘ ਨੇ ਆਖਿਆ ਇੱਕ ਤਾਂ ਜਿਹੜੀ ਦੀਵਾਰ ਢੱਠੀ ਆ ਇਹ ਦੀਵਾਰ ਬਣਾਉਣੀ ਆ ਇੱਕ ਮੈਂ ਆ ਚਿੱਠੀ ਲਿਖੀ ਚਿੱਠੀ ਇਹ ਚਿੱਠੀ 12 ਮੀਲ ਦੀ ਵਿੱਥ ਤੇ ਬੈਠੇ ਹੋਏ ਜਥੇਦਾਰ ਸਰਦਾਰ ਹਰੀ ਸਿੰਘ ਨੂੰ ਪਹੁੰਚਾਉਣੀ ਅੱਜ ਆਖਿਆ ਇਹ ਚਿੱਠੀ ਤੇ ਭੈਣੋ ਤੁਹਾਡੇ ਵਰਗੀ ਇੱਕ ਬੀਬੀ ਸਿੰਘਾਂ ਦੇ ਵਿੱਚ ਰਹਿੰਦੀ ਸੀ ਛਾਲ ਮਾਰ ਕੇ ਉੱਠੀ ਉਹ ਬੀਬੀ ਉਹ ਬੀਬੀ ਨੇ ਆਖਿਆ ਜਥੇਦਾਰ ਸਾਹਿਬ ਇਹ ਚਿੱਠੀ ਮੈਂ ਲੈ ਕੇ ਜਾਵਾਂਗੀ ਸਿੰਘਾਂ ਨੇ ਆਖਿਆ ਨਾ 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 ਤੁਸੀਂ ਨਹੀਂ ਜਾਓਗੇ ਕਿਉਂ ਬੀਬੀ ਹਰਸ਼ਰਨ ਕੌਰ ਨੂੰ ਆਖਿਆ ਤੀਏ ਤੂੰ ਪੰਥ ਦੀ ਬੱਚੀ ਐ ਤੂੰ ਪੰਥ ਦੀ ਤੀ ਐ ਜਦੋਂ ਚਿੱਠੀ ਲੈ ਕੇ ਨਿਕਲਿਓ ਜੇ ਕਿਸੇ ਪਠਾਨ ਨੇ ਤੇਰੀ ਇੱਜ਼ਤ ਨੂੰ ਹੱਥ ਪਾਇਆ ਤੇ ਅਸੀਂ ਕੌਮ ਨੂੰ ਕੀ ਮੂੰਹ ਵਿਖਾਵਾਂਗੇ ਉਹਨੇ ਆਖਿਆ ਮੇਰੇ ਇੱਕ ਦੋ ਸਵਾਲ ਆ ਜਵਾਬ ਦੇ ਦਿਓ ਮੈਂ ਨਹੀਂ ਜਾਂਦੀ ਚਿੱਠੀ ਲੈਣ ਉਹ ਬੀਬੀ ਦੀ ਗੱਲ ਸੁਣ ਕੇ ਸਿੰਘਾਂ ਨੇ ਆਖਿਆ ਕਿਹੜਾ ਉਹ ਬੀਬੀ ਨੇ ਆਖਿਆ ਵੀ ਜਿਹੜਾ ਖੰਡੇ ਬਾਟੇ ਦੀ ਪੌਲ ਤੁਸੀਂ ਲਈ ਆ ਉਹ ਮੈਨੂੰ ਦਿੱਤੀ ਕਹਿੰਦੇ ਹਾਂ ਪੰਜ ਬਾਣੀਆਂ ਤੁਹਾਡੇ ਵਰੀ ਪੜੀਆਂ ਤੇ ਪੰਜ ਹੀ ਮੇਰੇ ਵਾਰ ਉਹ ਕਹਿੰਦੇ ਜੀ ਬਿਲਕੁਲ درست ਉਹ ਬੀਬੀ ਨੇ ਆਖਿਆ ਜਦੋਂ ਮੈਂ ਮੀਨਾ ਕੁਮਾਰੀ ਸੀ ਨਾ ਭੈਣੋ ਇਹ ਬੀਬੀ ਵਿਚਾਰੀ ਵਿਆਹ ਕੇ ਲਿਆਉਂਦਿਆ ਸੀ ਇਹਦਾ ਘਰ ਵਾਲਾ ਪਠਾਨ ਡੋਲਾ ਖੋ ਕੇ ਲੈ ਗਏ ਤੇ ਜਦੋਂ ਆਏ ਨਾ ਪੰਡਤ ਸਰਦਾਰ ਹਰੀ ਸਿੰਘ ਨਾਲੂਗੇ ਦੇ ਕੋਲ ਉਹਨਾਂ ਆਖਿਆ ਸਰਦਾਰਾ ਸਾਡੀ ਨੌਤੀ ਦਾ ਡੋਲਾ ਖੋ ਕੇ ਲੈ ਗਏ ਉਹ ਕਹਿੰਦਾ ਕਿੰਨੇ ਬੰਦੇ ਹੀ ਕਹਿੰਦਾ ਸੱਤ ਕਹਿੰਦਾ ਤੁਸੀਂ ਕਹਿੰਦਾ ਹੀ ਨਹੀਂ ਲਗੇ ਸੀ 60 70 ਮੂਰਤੀਆਂ ਕੇ ਹਰੀ ਸਿੰਘ ਨਾਲੂਏ ਨੇ ਆਖਿਆ ਤੁਹਾਡਾ ਬੇੜਾ ਹੀ ਤਾਂ ਬੈਠਾ ਤੁਸੀਂ ਮੂਰਤੀਆਂ ਬਣ ਕੇ ਬਹਿ ਗਏ 17 ਬੰਦਿਆਂ ਦੇ ਵਿੱਚੋਂ ਸੱਤ ਬੰਦੇ ਕਿਹਾ ਕੀ ਲੜਕੀ ਚੁੱਕ ਕੇ ਲੈ ਜਾਣ ਤੁਹਾਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਸੀ ਜੱਪਾ ਉਹ ਹਿੰਦੂਆਂ ਨੇ ਆਖਿਆ ਜੀ ਵਾਕਿਆ ਸਾਡੇ ਪੱਲੇ ਕੱਖ ਨਹੀਂ ਹੱਗਿਆ ਹਰੀ ਸਿੰਘ ਨਾਲੂਗਾ ਦਿੱਤਾ ਪਠਾਨ ਨੂੰ ਮਾਰ ਕੇ ਇਹ ਬੀਬੀ ਛੜਾ ਕੇ ਲਿਆਂਦੀ ਜਦੋਂ ਬੀਬੀ ਨੂੰ ਲੱਗਾ ਨਾ ਤੋਰ ਨਾ ਤੇ ਬੀਬੀ ਦਾ ਨਾਂ ਸੀ ਮੀਨਾ ਕੁਮਾਰੀ ਉਹਨੇ ਹਰੀ ਸਿੰਘ ਨਲੂਗੇ ਦੇ ਗਾੜੀ ਖਲੋ ਕੇ ਆਖਿਆ ਜੀ ਮੇਰੀ ਮਾਂ ਵੀ ਤੁਸੀਂ ਤੇ ਮੇਰੇ ਪਿਓ ਵੀ ਤੁਸੀਂ ਜਿਨ੍ਹਾਂ ਨੇ ਮੇਰੀ ਇੱਜ਼ਤ ਬਚਾਈ ਆ ਮੈਂ ਆ ਭੂਬਨੇ ਨਾਲ ਨਹੀਂ ਜਾਣਾ ਜਿਹੜਾ ਮੈਨੂੰ ਛੱਡ ਕੇ ਭੱਜ ਗਿਆ ਸੀਗਾ ਉਹ ਜਿਨ੍ਹਾਂ ਮੇਰੀ ਇੱਜ਼ਤ ਦੀ ਪਰਵਾਹ ਨਾ ਕੀਤੀ ਮੇਰਾ ਪਤੀ ਸੀ ਮੈਨੂੰ ਛੱਡ ਕੇ ਭੱਜ ਗਿਆ ਇਹ ਸਾਰਾ ਪਰਿਵਾਰ ਜਿੱਧਰ ਮਰਜੀ ਜਾਵੇ ਪਰ ਮੀਨਾ ਕੁਮਾਰੀ ਨਹੀਂ ਜਾਵੇਗੀ ਹਰੀ ਸਿੰਘ ਨਾਲੂਗੇ ਨੇ ਪੰਨਾਂ ਪਿਆਰਿਆਂ ਚ ਲੱਗ ਕੇ ਬੀਬੀ ਨੂੰ ਅਮਰਤ ਪਾਨ ਕਰਵਾਇਆ ਤੇ ਨਾਮ ਰੱਖ ਦਿੱਤਾ ਬੀਬੀ ਹਰਸ਼ਰਨ ਕੌਰ ਉਹਦੇ ਘਰ ਵਾਲਿਆਂ ਨੇ ਆਖਿਆ ਕਰਮਾਂ ਵਾਲੀਏ ਮਾਫੀ ਦੇ ਦੇ ਅੱਜ ਤੋਂ ਬਾਅਦ ਤੇਰੀ ਇੱਜ਼ਤ ਬਚਾਉਣਾ ਮੇਰਾ ਫਰਜ਼ ਹਰੀ ਸਿੰਘ ਨਾਲੂਗੇ ਨੇ ਆਖਿਆ ਤੇਰੇ ਹੱਡਾਂ ਚੋਂ ਡਰ ਕੱਢੀਏ ਉਹਨੇ ਆਖਿਆ ਜੱਥੇਦਾਰਾ ਕਿਵੇਂ ਇਹਨੂੰ ਵੀ ਖੰਡੇ ਬਾਟੇ ਦੀ ਪੌਲ ਦਿੱਤੀ ਖੰਡੇ ਬਾਟੇ ਦੀ ਪੌਲ ਜਿਹੜਾ ਲੈ ਲਵੇ ਨਾ ਉਹਦੇ ਹੱਡਾਂ ਚੋਂ ਡਰ ਨਿਕਲ ਜਾਂਦਾ ਕਿਵੇਂ ਇਥੇ ਦੁਨੀ ਚੰਦ ਪੀ ਅਮਰਤ ਗਾ ਭੱਜ ਗਿਆ ਤੇ ਬਾਬਾ ਬਚਿੱਤਰ ਸਿੰਘ ਅਮਰਤਤਾਰੀ ਜਿਨੇ ਹਾਥੀ ਦੀਆਂ ਚੀਕਾਂ ਮਰਵਾ ਕੇ ਰੱਖ ਦਿੱਤੀਆਂ ਸੀ। ਉਹ ਬੰਦੇ ਦਾ ਨਾਮ ਰੱਖਿਆ ਗਿਆ ਭੀਮ ਸਿੰਘ ਤੇ ਬੀਬੀ ਦਾ ਨਾਮ ਰੱਖਿਆ ਗਿਆ ਹਰਸ਼ਰਨ ਕੌਰ ਤੇ ਪੈਣਾ ਨੋਟ ਕਰਿਓ ਜਿਹੜੀਆਂ ਪੈਣਾ ਆਪਣੇ ਨਾਮ ਦੇ ਪਿੱਛੇ ਕੌਰ ਲਾਉਣਾ ਸ਼ਰਮ ਮੰਨਦੀਆਂ ਨਾ ਉਹ ਧਿਆਨ ਨਾਲ ਸੁਣਿਓ। ਉਹ ਬੀਬੀ ਨੇ ਆਖਿਆ ਮੇਰਾ ਨਾਮ ਬਦਲ ਕੇ ਤੁਸ ਰੱਖਿਆ ਹਰਸ਼ਰਨ ਕੌਰ ਸਿੰਘਾਂ ਨੇ ਆਖਿਆ ਹਾਂ ਉਹ ਕਹਿੰਦੀ ਜੀ ਇਸ ਸ਼ਬਦ ਦੇ ਤੋ ਮੀਨਿੰਗ ਕੱਢ ਦਿਆ ਦੁਨੀਆ ਦੇ ਵਿਦਵਾਨ ਦੋ ਅਰਥ ਇੱਕ ਤੇ ਕੌਰ ਦਾ ਮਤਲਬ ਰਾਜਕੁਮਾਰੀ ਤੇ ਦੂਜਾ ਇੱਕ ਭੈਣੋ ਕੌਰ ਪੰਛੀ ਹੁੰਦਾ ਉਹ ਦਾਣੇ ਨਹੀਂ ਚੁਗਦਾ ਉਹ ਸ਼ਿਕਾਰ ਕਰਕੇ ਨਹੀਂ ਖਾਂਦਾ ਉਹ ਪਤਾ ਖਾਂਦਾ ਕੀ ਹੈ ਜਦੋਂ ਸ਼ੇਰ ਸ਼ਿਕਾਰ ਕਰਕੇ ਥੁਪੇ ਲੰਮੇ ਪੈਂਦਾ ਨਾ ਤੇ ਬਾਸੀ ਲੈਂਦਾ ਮੂੰਹ ਘੇੜ ਕੇ ਉਹਦੀ ਦਾੜ ਵਿੱਚੋਂ ਮਾਸ ਕੱਢ ਕੇ ਖਾਂਦਾ ਉਹ ਪੰਛੀ ਉਹ ਬੀਬੀ ਨੇ ਆਖਿਆ ਕਹਿਣ ਲੱਗੀ ਜੇ ਕਿਸੇ ਨੇ ਮੇਰੇ ਵੱਲੇ ਮੈਲੀ ਨਿਗਾਹ ਕਰਕੇ ਵੇਖਿਆ ਮੈਂ ਗੁਰੂ ਕਲਗੀ ਧਰਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਕਹਿੰਨੀ ਆ ਉਹਦੇ ਹਲਕ ਦੇ ਵਿੱਚੋਂ ਦੀ ਹੱਥ ਪਾ ਕੇ ਮੈਂ ਕਲੇਜਾ ਤੋਕੇ ਰੱਖ ਦਵਾਂਗੀ ਉਸ ਬੰਦੇ ਦਾ ਇਹ ਬੀਬੀ ਉਹ ਕਹਿ ਸਕਦੀ ਆ ਜਿਨੇ ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਕਲਗੀ ਧਰ ਦਾ ਭਰੋਸਾ ਕੀਤਾ ਹੋਵੇ ਭਾਈ ਉਹੀ ਬੀਬੀ ਕਹਿ ਸਕਦੀ ਆ ਉਹ ਬੀਬੀ ਲੱਗੀ ਤੁਰੰਤ ਸਿੰਘਾਂ ਨੇ ਆਖਿਆ ਫਿਰ ਹੁਣ ਕਿਰਪਾ ਕਰਕੇ ਭੈਣ ਜੀ ਸਾਨੂੰ ਕਿਵੇਂ ਪਤਾ ਲੱਗੂ ਤੁਸੀਂ ਪਹੁੰਚ ਗਏ ਜੇ ਤੇ ਬੀਬੀ ਨੇ ਆਖਿਆ ਹੱਥ ਜੋੜ ਕੇ ਪੰਥ ਨੂੰ ਹਰਸ਼ਰਨ ਕੌਰ ਨੇ ਆਖਿਆ ਖਾਲਸਾ ਜੀ ਇਹ ਸੇਵਾ ਨੂੰ ਤੋੜਨਾ ਭਾਵਾਂਗੀ ਮੈਂ ਧਨ ਧਨ ਦਰਬਾਰ ਵਿੱਚ ਹੋਣ ਲੱਗੀ ਜਦੋਂ ਆਖਿਆ ਚਿੱਠੀ ਪਹੁੰਚਾਵਾਂਗੀ ਮੈਂ ਪੋਛ ਤင်း ਚਾਹੀਏ ਇੱਕ ਜੱਟ ਵਾਲਾ ਉਹ ਪਾ ਕੇ ਬੇਸ ਵਟਾਵਾਂਗੀ ਮੈਂ ਸਿੰਘਾਂ ਨੇ ਆਖਿਆ ਤੇਰੇ ਪਹੁੰਚਣ ਦਾ ਕਿਵੇਂ ਪਤਾ ਲੱਗੂ ਉਹ ਕਹਿੰਦੀ ਪਹੁੰਚ ਗਈ ਤੇ ਤੂਬ ਚਲਾਵਾਂਗੀ ਮੈਂ ਕਹਿੰਦੀ 12 ਮੀਲਾਂ ਤੇ ਕਿਲਾਵਾ ਜੇ ਮੈਂ ਪਹੁੰਚ ਗਈ ਨਾ ਕਿਲੇ ਦੇ ਵਿੱਚ ਉਥੋਂ ਜਾ ਕੇ ਤੂਬ ਦੇ ਗੋਲੇ ਨੂੰ ਅੱਗ ਲਾਵਾਂਗੀ ਜੇ ਤੂਬ ਦਾ ਗੋਲਾ ਚੱਲ ਗਿਆ ਤੇ ਸਮਝ ਲਓ ਪੰਥ ਦੀ ਧੀ ਬਚੀ ਉਸ ਕਿਲੇ 'ਚ ਪਹੁੰਚ ਗਈ ਚਿੱਠੀ ਲੈ ਕੇ ਤੁਰੀ ਬੀਬੀ ਉਹਨੇ ਮੰਝਲ ਮੁਕਾਈ ਤੇ 12 ਮੀਲ 1.5 ਕਿਲੋ ਮੀਟਰ ਦਾ ਇੱਕ ਮੀਲ ਹੁੰਦਾ ਅੱਧੀ ਰਾਤ ਤੁਰਿਆ ਉਹਨੂੰ ਭਰੋਸਾ ਪਤਾ ਕਾਦੇ ਤੇ ਸੀ ਜਿਹੜੀ ਗਾਤਰੇ ਸਾਡੇ 3 ਫੁੱਟ ਦੀ ਸ੍ਰੀ ਸਹਿ ਪਾਈ ਸੀ ਭੈਣੋ ਕਿਤੇ ਧੀ ਭੈਣ ਕਕਾਰਾਂ ਦੇ ਵਿੱਚ ਪਰਪੱਕ ਹੋ ਕੇ ਅੱਡੇ ਤੇ ਖਲੋਤੀ ਹੋਵੇ ਤੇ ਕਿਸੇ ਮਸਟੰਡੇ ਦੀ ਜ਼ਰਤ ਨਹੀਂ ਕੋਈ ਅੱਖ ਵੀ ਪੁੱਟ ਕੇ ਵੇਖ ਜਾਵੇ ਮਾਫੀ ਦੇ ਦਿਓ ਤੁਸੀਂ ਮੇਰੀਆਂ ਧੀਆਂ ਪੈਣਾ ਬੈਠੀਆਂ ਜੀ ਨਮੈਸ਼ ਅਹੀਂ ਲਾਈ ਆ ਭਾਈ ਕੋਈ ਨਹੀਂ ਸਾਡੇ ਵੱਲੇ ਮੇੜਾ ਮੜਾ ਵੇਂਦਾ ਗੁੱਸਾ ਨਾ ਕਰਿਓ ਉਹ ਧੀਆ ਪਹਿਣਾ ਦੇ ਕੱਪੜਿਆਂ ਤੋਂ ਜੱਜਮੈਂਟ ਲਾ ਲੈਂਦੇ ਆ ਪਈ ਇਹ ਚੰਗੇ ਘਰਾਣੇ ਦੀ ਆ ਕਿ ਮਾਰੇ ਘਰਾਣੇ ਦੀ ਪਾਈ ਇਸ ਕਰਕੇ ਜਦੋਂ ਤੁਹਾਡੀ ਧੀ ਕਰੋ ਕੋਈ ਕਪੜਾ ਇਹ ਜੀ ਇਹ ਔਰਤ ਆਜ਼ਾਦ ਆ ਔਰਤ ਇੰਨੀ ਆਜ਼ਾਦ ਥੋੜੀ ਹੀ ਪਈ ਬਾਪੂ ਦੀ ਪੱਗ ਰੋਲ ਕੇ ਰੱਖ ਦਵੇ ਪਾਈ ਔਰਤੋਂ ਆਜ਼ਾਦ ਹੈ ਜਿਹੜੀ ਘਰੋਂ ਨਿਕਲ ਲੱਗੀ ਇਹ ਵੇਂਦੀ ਆ ਪਈ ਮੇਰੇ ਬਾਪੂ ਦੇ ਸਿਰ ਤੇ ਪੱਗ ਆ ਤੇ ਤੀਏ ਨਹੀਂ ਜਿਹੜੀ ਤੇਰੇ ਬਾਪੂ ਦੇ ਸਿਰ ਤੇ ਪੱਗ ਆ ਨਾ ਉਹਦਾ ਲੜ ਜਿਹੜਾ ਨਾ ਇੱਕ ਇੱਕ ਲੜ ਉਹ ਤੇਰੀ ਇੱਜ਼ਤ ਆ ਤੇਰੀ ਇੱਜ਼ਤ ਤੇ ਤੇਰਾ ਫਰਜ਼ ਬਣਦਾ ਮੈਂ ਮਰਨ ਤੱਕ ਆਪਣੇ ਬਾਪ ਦੀ ਪੱਗ ਨੂੰ ਦਾਗ ਨਾ ਲੱਗਣ ਦਵਾ ਬੇਸ਼ੱਕ ਜਾਨ ਚਲੀ ਜਾਵੇਗੀ ਇੱਕ ਉਹ ਬੀਬੀ ਜਿਹੜੀ ਅੱਧੀ ਰਾਤ ਤੁਰਈ ਹੈ ਉਹਦੇ ਗਾਤਰੇ ਸਾਜੇ ਦਿਨ ਫੁੱਟੀ ਸ੍ਰੀ ਸਾਹਿਬ ਉਹਨੂੰ ਭਰੋਸਾ ਸੀਗਾ ਜੇ ਕੋਈ ਰਸਤੇ 'ਚ ਆਇਆ ਮੈਂ ਪਾੜ ਕੇ ਵਿਚੋਂ ਦੀ ਲੰਘ ਜਾਵਾਂਗੀ ਉਹਦੇ ਆ ਕਿਤੇ ਬੀਬੀ ਹਰਸ਼ਰਨ ਕੌਰ ਦਾ ਇਤਿਹਾਸ ਪੜ ਕੇ ਵੇਖਿਓ ਦੋ ਬੀਬੀ ਹਰਸ਼ਰਨ ਕੌਰ ਹੋਈਆਂ ਨੇ ਇੱਕ ਚਮਕੌਰ ਦੇ ਸਿੰਘਾਂ ਦਾ ਆਤਮ ਸੰਸਕਾਰ ਕਰਨ ਵਾਲੀ ਨਾਲ ਤੇ ਦੂਜੀ ਆ ਬੀਬੀ ਹਰਸ਼ਰਨ ਕੌਰ ਆ ਭਾਈ ਉਹ ਜਦੋਂ ਬੀਬੀ ਚਿੱਠੀ ਲੈ ਕੇ ਪਹੁੰਚੀ ਨਾ ਪਸ਼ਾਵਰ ਦੇ ਕਿਲੇ ਚ ਦਰਬਾਨ ਨੇ ਲੰਪ ਪੁੱਛੀ ਕਰਕੇ ਆਖਿਆ ਆਓ ਜੀ ਕੌਣ ਕਹਿੰਦੀ ਜੀ ਮੈਂ ਸਰਦਾਰ ਹਰੀ ਸਿੰਘ ਨਲੁਗੇ ਦੀ ਧੀ ਉਹ ਕਹਿੰਦਾ ਉਹਨਾਂ ਦਾ ਦੇਖੋ ਪੁੱਤਰੇ ਜਵਾਰ ਸਿੰਘ ਧੀ ਤੇ ਹੈਗੀ ਨਹੀਂ ਉਹ ਕਹਿੰਦੀ ਜਾ ਕੇ ਅੰਦਰ ਕਹੋ ਜਥੇਦਾਰ ਜੀ ਤੁਹਾਡੀ ਧੀ ਬੀਬੀ ਹਰਸ਼ਰਨ ਕੌਰ ਆਈ ਆ ਜੇ ਤੇ ਕਹਿਣ ਦੇਣ ਤੇ ਅੰਦਰ ਜਾਣ ਦਿਓ ਜੇ ਮਨਾ ਕਰ ਦੇਣਗੇ ਤੇ ਰਹਿਣ ਦਿਓ ਉਹ ਦਰਬਾਨ ਗਿਆ ਅੰਦਾਜ਼ ਬਿਮਾਰ ਬਿਆਹ ਤਿੰਨਾ ਮਹੀਨਿਆਂ ਦਾ ਸਰਦਾਰ ਹਰੀ ਸਿੰਘ ਨਲੂਗਾ ਜਦੋਂ ਬਾਹਰ ਕਿਰਿਆ ਸਾਧਨ ਜਾਂਦਾ ਨਾ ਉਹਨੂੰ ਬਾਹਾਂ ਤੋਂ ਪਕੜ ਕੇ ਲੈ ਕੇ ਜਾਂਦੇ ਆ ਇੰਨਾ ਬਿਮਾਰ ਸੀਗਾ ਤੇ ਮੁਲਤਾਨ ਦੀ 1818 ਦੀ ਜਿਹੜੀ ਜੰਗ ਹੋਈ ਨਾ ਉਹਦੇ ਵਿੱਚ 60% ਹਰੀ ਸਿੰਘ ਨਲੂਗੇ ਦਾ ਜਿਸਮ ਅੱਗ ਲੱਗ ਕੇ ਸੜ ਚੁੱਕਾ ਸੀਗਾ ਬਿਮਾਰ ਪਿਆ ਉਹ ਦਰਬਾਨ ਨੇ ਜਾ ਕੇ ਆਖਿਆ ਕਹਿੰਦਾ ਜਥੇਦਾਰ ਸਾਹਿਬ ਇੱਕ ਬੀਬੀ ਬਾਹਰ ਆਈ ਉਹ ਤੁਹਾਨੂੰ ਆਪਣੀ ਧੀ ਦੱਸਦੀ ਆ ਉਹ ਕਹਿੰਦੀ ਮੈਂ ਹਰਸ਼ਰਨ ਸਿੰਘ ਨਾਲ ਗੁਏ ਦੀ ਧੀ ਆ ਉਹ ਆਪਣਾ ਨਾਂ ਹਰਸ਼ਰਨ ਕੌਰ ਦੱਸਦੀ ਆ ਹਰੀ ਸਿੰਘ ਨਾਲ ਗੁਏ ਨੇ ਆਹਸਤਾ ਜਾ ਆਖਿਆ ਉਹਨੂੰ ਜਲਦੀ ਅੰਦਰ ਆਉਣ ਦਿਓ ਬੀਬੀ ਹਰਸ਼ਰਨ ਕੌਰ ਅੰਦਰ ਗਈ ਉਹਨੇ ਜਾ ਕੇ ਪਿਤਾ ਜੀ ਕਹਿ ਕੇ ਫਤਿਹ ਬੁਲਾਈ ਹਰਸ਼ਰਨ ਕੌਰ ਦੀ ਆਵਾਜ਼ ਸੁਣ ਕੇ ਹਰੀ ਸਿੰਘ ਨਾਲ ਗੁਏ ਨੇ ਆਖਿਆ ਪੁੱਤਰੀ ਕਿੱਧਰ ਆਈ ਹੈ ਇੱਥੇ ਨੋਟ ਕਰਿਓ ਵਿਦਵਾਨ ਲਿਖਦਾ ਮੇਰੇ ਲਾਗੇ ਮੰਨਣ ਪਿੰਡ ਹੈ ਤੇ ਮਨਣਾ ਦਾ ਇੱਕ ਬਹੁਤ ਵਧੀਆ ਰਾਈਟਰ ਆ ਉਹਨੇ ਤੋਂ ਲੈਣਾ ਬੜੀਆਂ ਪਿਆਰੀਆਂ ਲਖੀਆਂ ਉਹ ਕਹਿੰਦਾ ਮੰਜੇ ਤੇ ਬਿਮਾਰ ਪਿਆ ਸੀ ਕੁਝ ਨਹੀਂ ਪੀਂਦਾ ਖਾਂਦਾ ਨਾ ਬੈਠਾ ਜਾਂਦਾ ਤਾਪ ਨਾਲ ਫੁਰਤੀਲਾ ਪਿੰਡਾ ਤਪਕੇ ਹੋਇਆ ਤਾਂਬਾ ਤੇ ਛਿਰਦਾ ਕਾਂਬਾ ਮੁਲਖੋਂ ਪਾਰ ਬਲੈਤੀ ਡਾਕਟਰ ਉਹ ਵੀ ਸਾਦ ਲਿਆਂਦਾ ਫਿਰ ਵੀ ਵਾਂਝਾ ਮੁਲਖੋਂ ਪਾਰ ਬਲੈਤੀ ਡਾਕਟਰ ਉਹ ਵੀ ਸਾਦ ਲਿਆਂਦਾ ਉਹ ਵੀ ਵਾਂਝਾ ਵੈਦ ਪੁਰਾਣੇ ਬੈਠ ਸਹਰਾਣੇ ਰੇ ਨਰਨ ਦਿੰਦੇ ਸ਼ਾਂਦਾ ਤੇ ਕਰਦੇ ਫਾਂਡਾ ਹਰੀ ਸਿੰਘ ਨੇ ਹਰਸ਼ਰਨ ਕੌਰ ਨੇ ਹਰੀ ਸਿੰਘ ਨੂੰ ਗਿੱਤਿਆਂ ਆਣ ਰਪੋਟਾਂ ਤੇ ਲੱਗਣ ਚੋਟਾਂ ਕਿਲੇ ਦੇ ਵਿੱਚ ਪਾੜ ਪੈ ਗਿਆ ਵੱਡਣ ਚੱਲਣ ਵੱਡੀਆਂ ਤੋਪਾਂ ਨਾਲ ਲੱਗਣ ਰੋਕਾਂ ਗੁੱਸਾ ਖਾ ਕੇ ਉੱਠਿਆ ਨਲੂਗਾ ਕਹਿੰਦਾ ਮੈਂ ਸੂਰਮੇ ਸਿਰੋਂ ਦਬੋਚਾ ਤੇ ਬਣਾ ਦਿਆਂ ਲੋਥਾਂ ਜਿਹੜੇ ਹਰੀ ਸਿੰਘ ਨਲੂਗੇ ਨੇ ਤਿੰਨ ਮਹੀਨਿਆਂ ਨਾਲ ਕੋਈ ਠਾ ਸਕਿਆ ਉਹ ਬੀਬੀ ਹਰਸ਼ਰਨ ਕੌਰ ਦੀ ਚਿੱਠੀ ਨੇ ਠਾ ਕੇ ਰੱਖ ਦਿੱਤਾ ਉੱਤੇ ਲਿਖਿਆ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖਤੁਮ ਸਰਦਾਰ ਮਹਾ ਸਿੰਘ ਅੱਗੇ ਮਿਲੇ ਪਿਆਰੇ ਸਰਦਾਰ ਹਰੀ ਸਿੰਘ ਜੀ ਜਥੇਦਾਰ ਸਾਹਿਬ ਫਿਰ ਸਾਰਾ ਵਿਛਾ ਲਿਖਿਆ ਹੋਇਆ ਉਹਨੇ ਆਖਿਆ ਜਥੇਦਾਰ ਸਾਹਿਬ ਜਿਹੜੇ ਕਿਲੇ ਨੂੰ ਤੁਸੀਂ ਪੁਰਾਣਾ ਤੋਂ ਵੱਧ ਪਿਆਰ ਕਰਦੇ ਹੋ ਉਹਨੂੰ ਦੋ ਦਿਨ ਹੋ ਗਿਆ ਘਿਰਾ ਪਏ ਨੂੰ ਦੋ ਦਿਨ ਉਹਦੀ ਇੱਕ ਦੀਵਾਰ ਟਹਿ ਚੁੱਕੀ ਹੈ ਜਦੋਂ ਤੱਕ ਮੇਰੇ ਜਿਸਮ ਵਿੱਚ ਜਾਨ ਹੈ ਉਦੋਂ ਤੱਕ ਮੈਂ ਇਹ ਕਿਲੇ ਨੂੰ ਟਹਾ ਢੇਰੀ ਨਹੀਂ ਹੁੰਦਿਆਂਗਾ ਜੇ ਮੈਂ ਮਰ ਗਿਆ ਉਹਦੇ ਤੋਂ ਬਾਅਦ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ ਜਦੋਂ ਆਹ ਚਿੱਠੀ ਪੜੀ ਨਾ ਜਿੰਨੂੰ ਕਿਤੇ ਬਾਜੂਆਂ ਤੋਂ ਪਕੜ-ਪਕੜ ਕੇ ਦੋ ਤਿੰਨ ਬੰਦੇ ਬਾਹਰ ਲੈ ਕੇ ਜਾਂਦੇ ਸੀ ਉਹ ਨਲੂਗਾ ਸਰਦਾਰ ਛਾਲ ਮਾਰ ਕੇ ਉੱਠਿਆ ਲਾਗੇ ਬੈਠੇ ਵੈਦ ਨੇ ਘੁਰ ਤੋਂ ਪਕੜਨੇ ਆਖਿਆ ਸਰਦਾਰ ਜੀ ਕਿਧਰ ਚੱਲੇ ਹੋ ਉਹ ਕਹਿੰਦਾ ਮੈਦਾਨੇ ਜੰਗ ਵਿੱਚ ਉਹਨੇ ਹੱਥ ਜੋੜ ਕੇ ਆਖਿਆ ਬੱਚਿਆਂ ਵਾਲਾ ਕਿਉਂ ਲੱਗਾ ਮੇਰੇ ਨਿਆਣੇ ਮਰਵਾਉਣ ਹਰੀ ਸਿੰਘ ਨੇ ਆਖਿਆ ਕਿਉਂ ਕਹਿੰਦਾ ਛੇਰੇ ਪੰਜਾਬ ਦਾ ਹੁਕਮ ਹੈ ਸਾਨੂੰ ਜਦੋਂ ਤੱਕ ਤੁਸੀਂ ਆਰੋਗ ਨਾ ਹੋ ਜਾਓ ਉਦੋਂ ਤੱਕ ਤੁਸੀਂ ਕਿਲੇ ਚੋਂ ਬਾਹਰ ਨਹੀਂ ਨਿਕਲੋਗੇ ਜੇ ਤੁਸੀਂ ਬਾਹਰ ਨਿਕਲ ਗਏ ਛੇਰੇ ਪੰਜਾਬ ਨੇ ਸਾਨੂੰ ਨਹੀਂ ਛੱਡਣਾ ਹਰੀ ਸਿੰਘ ਨਲੂਗੇ ਨੇ ਆਖਿਆ ਉਹ ਕਾਗਜ਼ ਜਿਹੜਾ ਬੀਬੀ ਲੈ ਕੇ ਆਈ ਆ ਉਹ ਲਾਗੇ ਪਾਈ ਕਲਮ ਇਹਦੇ ਤੇ ਲਿਖ ਕੇ ਦੇ ਦੇ ਪਈ ਹਰੀ ਸਿੰਘ ਨਲੂਗੇ ਨੂੰ ਮੌਤ ਨਹੀਂ ਆਉਣੀ ਵੈਦ ਨੇ ਆਖਿਆ ਜੀ ਕਿਵੇਂ ਲਿਖ ਕੇ ਦੇ ਦਵਾਂ ਇਹ ਤੇ ਮੌਤ ਹੈ ਟਾਲ ਸੱਚਾਈ ਹੈ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰਗੈ ਰਾਣਾ ਰਾਓ ਨਾ ਗੋਰ ਹੈ ਰੰਗ ਨਾ ਤੁੰਗ ਫਕੀਰ ਵਾਰੀ ਆ ਭੂਆ ਆਪਣੀ ਕੋਈ ਨਾ ਬੰਦਿਆ تیرੋ ਨੇ ਆਖਿਆ ਜੀ ਮਰਨਾ ਤਿਆਰ ਏ ਕਨੇ ਆ ਹਰੀ ਸਿੰਘ ਨਾਲ ਗਏ ਨੇ ਆਖਿਆ ਫਿਰ ਮੰਜੇ ਤੇ ਪੈ ਕੇ ਪਰਵਾਨ ਨਹੀਂ ਮਰਨਾ ਕਰਾਂਗਾ ਮੈਂ ਜੇ ਮਰੀ ਜਾਣਾ ਤਾਂ ਦੁਨੀਆ ਤੇ ਕੁਝ ਕਰਕੇ ਮਰਾਂ ਨੋਟ ਰੱਖਿਓ ਦੁਨੀਆ ਦੇ ਲੋਕ ਤਸਵੀਰਾਂ ਉਹਨਾਂ ਦੀਆਂ ਘਰਾਂ ਵਿੱਚ ਲਾਉਂਦੇ ਜਿਨ੍ਹਾਂ ਨੇ ਸਮਾਜ ਵਾਸਤੇ ਕੁਝ ਕੀਤਾ ਹੋਵੇ ਭਾਈ ਜਿਨ੍ਹਾਂ ਦੀ ਜ਼ਮੀਰ ਮਰ ਜਾਵੇ ਜਿਨ੍ਹਾਂ ਦੀ ਜ਼ਮੀਰ ਵਿਕ ਜਾਵੇ ਉਹਨਾਂ ਦੀ ਤਸਵੀਰ ਨਹੀਂ ਵਿਕਦੀ ਤੇ ਜਿਹੜੇ ਆਪਣੀ ਜਮੀਰ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਂਦੇ ਨੇ ਜਮੀਰਾ ਤਸਵੀਰਾਂ ਉਹਨਾਂ ਦੀਆਂ ਵਿਕਦੀਆਂ ਉਹ ਹਰੀ ਸਿੰਘ ਨਲੂਆ ਉੱਠਿਆ ਜਦੋਂ ਲੱਗਾ ਤੁਰਨ ਵੈਰਾ ਨੇ ਵੈਦਾਂ ਨੇ ਬਹੁਤ ਹਾਵੇ ਕੱਢੇ ਹਾੜੇ ਕੱਢੇ ਤਰਲੇ ਲੈ ਉਹ ਮੋਤੀਆਂ ਵਾਲਿਆ ਨਾ ਜਾ ਸਰਦਾਰ ਹਰੀ ਸਿੰਘ ਨਲੂਆ ਨੇ ਸੇਵਾਦਾਰ ਨੂੰ ਆਖਿਆ ਓ ਤੇ ਨਾਮੀਨਿਆਂ ਦਾ ਟੰਗਿਆ ਮੇਰਾ ਦੋ ਤਾਰਾ ਖੰਡਾ ਜਿਹੜਾ ਲਾ ਕੇ ਫੜਾਲ ਲਿਆਂਦਾ ਗਿਆ ਖੰਡਾ ਤੇ ਤਿੰਨ ਮਹੀਨੇ ਹੋ ਗਏ ਸੀ ਜਿਹੜਾ ਕੋੜਾ ਜਿਹੜਾ ਰਾਕੀ ਹਰੀ ਸਿੰਘ ਨਲਗੂਏ ਦਾ ਪਾਲਤੂ ਸੀਗਾ ਉਹਦੇ ਤੇ ਅਸਵਾਰੀ ਨਹੀਂ ਸੀ ਕੀਤੀ ਜਦੋਂ ਘੋੜਾ ਭੀੜ ਕੇ ਲਿਆਂਦਾ ਗਿਆ ਨਾ ਉਹ ਰਕਾਬ ਤੇ ਰੱਖਿਆ ਪੈਰ ਤੇ ਘੋੜੇ ਨੂੰ ਚਾਹ ਚੜ ਗਿਆ ਕਿੰਨਾ ਮਹੀਨਿਆਂ ਬਾਅਦ ਉਹਦਾ ਸਵਾਰ ਲੱਗਾ ਸਵਾਰੀ ਕਰਨ ਕਿਤੇ ਭੈਣਾ ਨਿੱਕੇ ਨਿੱਕੀਆਂ ਬੱਚੀਆਂ ਨਾ ਕਿਤੇ ਚੰਗੀ ਕੱਤੀ ਪਾਲਣ ਕਰਦੇ ਵਿੱਚ ਤੇ ਜਦੋਂ ਕੱਤੀ ਝੋਟੀ ਬਣ ਜਾਂਦੀ ਆ ਬੀਬੀ ਕਿਤੇ ਵੀ ਆਵਾਜ਼ ਦੇਵੇ ਵੇਖ ਵੇਖ ਕੇ ਡੰਗਦੀ ਆ ਵੀ ਉਹ ਜਿੰਨੇ ਮੈਨੂੰ ਪੇੜੇ ਦੇ ਦੇ ਕੇ ਭਾਈ ਪਾਲਿਆ ਜਿੰਨੇ ਮੈਨੂੰ ਗਾੜੀ ਧੂੜਾ ਮਾਰ ਮਾਰ ਕੇ ਪਾ ਲਿਆ ਸਿਆਣਾ ਜਾਨਵਰ ਜਦੋਂ ਤੁਸੀਂ ਘਰ ਦੇ ਵਿੱਚੋਂ ਨਿਕਲੋਗੇ ਤੁਹਾਨੂੰ ਵੇਖ ਵੇਖ ਕੇ ਡਿੰਗਦਾ ਕਿ ਮੇਰਾ ਮਾਲਕਾਰ ਆ ਰਿਹਾ ਉਹ ਘੋੜਾ ਜਿਹਦੀ ਕੰਢ ਤੇ ਬਹਿ ਕੇ ਸਰਦਾਰ ਹਰੀ ਸਿੰਘ ਨਲੂਗੇ ਨੇ ਕਿਲਿਆਂ ਦੇ ਕਿਲੇ ਫਤਿਹ ਕਰ ਲੈ ਜਦੋਂ ਅੱਜ ਰੱਖਿਆ ਰਕਾਬਤੇ ਪੈਰ ਘੋੜੇ ਨੇ ਮਾਰਿਆ ਫੁੜਕੜਾ ਤੇ ਘੋੜੇ ਨੂੰ ਚਾਹ ਚੜ ਗਿਆ ਮਾਨੋ ਜਦੋਂ ਸਰਦਾਰ ਹਰੀ ਸਿੰਘ ਨਲੂਗਾ ਘੋੜੇ ਤੇ ਚੜਨ ਲੱਗਾ ਹੋਵੇ ਉਹਨਾਂ ਦੇ ਲਾਗੇ ਟਾੜੀਆਂ ਦੇ ਪਿਤਾਮਾ ਟਾੜੀ ਬ੍ਰह्म ਗਿਆਨੀ ਟਾੜੀ ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ ਐਉਂ ਲੱਗਦਾ ਜਿਵੇਂ ਕਿਤੇ ਖਲੋਤੇ ਹੋਣ ਇਧਰੋਂ ਹਰੀ ਸਿੰਘ ਨਲੁਗੇ ਨੇ ਮਾਰ ਕੇ ਛਾਲ ਹੋਏ ਘੋੜੇ ਤੇ ਸਵਾਰ ਇਧਰੋਂ ਬਾਪੂ ਜੀ ਨੇ ਲੇਖਿਆ ਕਹਿੰਦੇ ਰੱਖ ਰਕਾਬੇ ਪੈਰ ਸਿੰਘ ਘੋੜੇ ਤੇ